ਆਪਾਂ ਸਾਰੇ ਮੇਰੇ ਪਿਤਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਸੇਵਾਦਾਰ ਕਹ ਦੋ ਇਹਨਾਂ ਨੇ ਸਾਰੀ ਜ਼ਿੰਦਗੀ ਸ਼੍ਰੋਮਣੀ ਕਾਲੀ ਦਲ ਦੀ ਤੇ ਪੰਜਾਬ ਦੀ ਸੇਵਾ ਕੀਤੀ ਸੋਪ੍ਰਕਾਸ਼ ਸਿੰਘ ਜੀ ਬਾਲ ਨੇ ਜਨਮ ਦਿਹਾੜੇ ਤੇ ਆਪਾਂ ਸਾਰੇ ਇਕੱਠੇ ਹੋਈਆਂ ਮੈਥੋਂ ਪਹਿਲੇ ਅਸ਼ੀਸ਼ ਸਾਹਿਬ ਨੇ ਮਨਪ੍ਰੀਤ ਜੀ ਨੇ ਜਾਨੀ ਸਾਹਿਬ ਨੇ ਤੇ ਸਾਰਿਆਂ ਨੇ ਉਹਨਾਂ ਦੇ ਜੀਵਨ ਬਾਰੇ ਗੱਲ ਕੀਤੀ ਤੇ ਮੈਂ ਬੈਠੇ-ਬੈਠੇ ਸੋਚ ਰਿਹਾ ਸੀ ਤੇ ਮੈਂ ਨੋਟ ਕੀਤਾ ਕਿ ਪਿਛਲੇ ਮੁੱਖ ਮੰਤਰੀ ਕਿੰਨੇ ਰਹੇ ਆ ਗਿਆਨੀ ਰੈਲਸਿੰਗ 5 ਸਾਲ ਰਹੇ ਦਵਾਰਾ ਸਿੰਘ 5 ਸਾਲ ਰਹਾ ਬੇਨ ਸਿੰਘ 5 ਸਾਲ ਰਹਾ 15 ਸਾਲ ਹੋ ਗਏ ਕੈਪਟਨ ਅਮਰਿੰਦਰ ਸਿੰਘ 10 ਸਾਲ ਰਹਿਆ 25 ਸਾਲ ਹੋ ਗਏ ਤੇ ਹੁਣ ਭਗਵੰਤ ਮਾਨ 5 ਸਾਲ 30 ਸਾਲ ਇੱਕ ਸੂਬੇ ਦੇ ਵਿੱਚ ਆ ਮੁੱਖ ਮੰਤਰੀ ਰਹੇ ਤੇ ਇਹਨਾਂ ਦੇ ਵਿੱਚ ਵਿੱਚ ਬਾਦਲ ਸਿੰਘ ਰਹੇ 22 ਸਾਲ ਇੰਨਾ 30 ਸਾਲਾਂ ਤੇ ਪੰਜ ਮੁੱਖ ਮੰਤਰੀਆਂ ਦੀ ਇੱਕ ਨਿਸ਼ਾਨੀ ਨਹੀਂ ਕੋਈ ਦੱਸ ਸਕਦਾ ਤੇ ਕੋਈ ਵੀ ਵੀਡ ਕਿਸ ਪਾਰਟੀ ਦੇ ਹੈ ਉਹਨਾਂ ਦੇ ਸਪੀਕਰਾਂ ਸੁਣਨੋ ਕਿਤੇ ਨਹੀਂ ਕਹਿਣਗੇ ਸਾਡੇ ਦਰਬਾਰਾ ਸਿੰਘ ਨੇ ਆਹ ਚੀਜ਼ ਬਣਾਈ ਜਾਂ ਜੱਗੀ ਜੈਲ ਸਿੰਘ ਜੀ ਨੇ ਆਹ ਕੀਤੀ ਕਿਤੇ ਜ਼ਿੱਤਰੀ ਨਹੀਂ ਕੀ 5 ਸਾਲ 10 ਸਾਲ ਜੋ ਲੋਕਾਂ ਦੇ ਜੂਵਾਰੀ ਦਿੱਤੀ ਉਹ ਨਾਣੇ ਸੱਚੇ ਹਾਥੀ ਟਵਾਦੀ ਕਿਸੇ ਦਾ ਕੋਈ ਹਿੱਤ ਨਹੀਂ ਤੇ ਮੈਂ ਦੇਖ ਰਿਹਾ ਸੀ ਜੇ ਵੱਡੇ ਪੰਨ ਸਾਹਿਬ ਨਾ ਸਿਆਸਤ ਹੁੰਦੇ ਤੇ ਅਜੇ ਹੋਰ ਪੰਜ ਹੋ ਜਾਂਦੇ ਮੁੱਖ ਮੰਤਰੀ ਤੇ ਪੰਜਾਬ ਕਿੱਥੇ ਹੁੰਨਾ ਸੀ ਨਾ ਆਪਣੀਆਂ ਮੰਡੀਆਂ ਹੁੰਨੀਆਂ ਸੀ ਨਾ ਐਮਐਸਪੀ ਹੁੰਨੀ ਸੀ ਨਾ ਅਦਰ ਸਕੂਲ ਹੁੰਨੇ ਸੀ ਨਾ ਯੂਨੀਵਰਸਿਟੀਆਂ ਹੁੰਨੀਆਂ ਸੀ ਨਾ ਸੜਕਾਂ ਹੁੰਨੀਆਂ ਸੀ ਨਾ ਕਸੀਆਂ ਹੁੰਨੀਆਂ ਸੀ ਤੇ ਮੈਂ ਲੈਂਦਾ ਪਾਣੀ ਤਾਂ ਸਾਰਾ ਹਰਿਆਣੇ ਨੂੰ ਚਲੀ ਜਾਣਾ ਸੀ ਕੁਛ ਰਹਿਣਾ ਵੀ ਨਹੀਂ ਸੀ ਇੱਥੇ ਲੜਾਈ ਕਿਹਦੇ ਨਾਲ ਲੜਨੀ ਸੀ ਦੇਖੋ ਇੱਕ ਇਨਸਾਨ ਜਿਸ ਨੇ ਸਾਰੀ ਪੰਜਾਬ ਦੀ ਮੈਸੇਜ ਸਹੀ ਦੱਸਾਂ ਕਿਤੇ ਵੀ ਚਲੇ ਜਾ ਮੈਂ ਬੜੀ ਖੁਸ਼ ਹੁੰਦਾ ਕਿਤੇ ਮੈਂ ਜਾਣਾ ਹੁੰਣਾ ਮੈਂ ਨੋਟ ਕਰ ਦਨੰਨਾ ਹੁਣ ਸੜਕ ਤੇ ਕਰ ਗਏ ਇੱਧਰ ਦੇਖਿਆ ਬਾਪੂ ਜੀ ਬਣਾ ਬਾਲ ਸਿੰਘ ਮੈਂ ਸਰਕੂਲ ਦਲਸਬ ਨਹੀਂ ਹੈ ਚਾਰੇ ਤਰਫ ਤੁਸੀਂ ਪੂਰੀ ਪੰਜਾਬ ਇੱਕ ਪਾਸੇ ਤੋਂ ਦੂਜੇ ਪਾਸੇ ਚਲੇ ਜਾਓ ਕੱਲੀ ਉਹਨਾਂ ਦੀ ਨਿਸ਼ਾਨੀ ਦਿਖੂਗੀ ਹੋਰ ਕਿਸੇ ਦੀ ਨਿਸ਼ਾਨੀ ਨਹੀਂ ਦਿਖੂਗੀ ਆਹ ਹੁੰਦੀ ਹੈ ਸੇਵਾ ਆਈ ਕਾਰਨ ਜਿਹੜੇ ਇੱਕ ਇਨਸਾਨ ਪੰਜ ਵਾਰ ਮੁੱਖ ਮੰਤਰੀ ਬਣੇ ਮੈਂ ਬੜਾ ਖੁਸ਼ਕਿਸਮਤ ਹਾਂ ਮੈਂ ਉਹਨਾਂ ਦਾ ਬੇਟਾ ਇੱਕ ਬਹੁਤ ਵੱਡੀ ਜੁੰਗਾਰੀ ਵੀ ਹੈ ਦੇਖੋ ਜੋ ਬਾਦਲ ਸਾਹਿਬ ਨੇ ਜੋ ਉਤੇ ਰਹੇ ਲੀਕ ਫੇਲਦੀ ਹੈ ਉਹਨੂੰ ਮੈਂਟੇਨ ਕਰਨਾ ਬੜਾ ਔਖਾ ਹੈ ਜੋ ਬਾਦਲ ਸਾਹਿਬ ਦੀ ਸੋਚ ਰਹੀ ਹੈ ਮੈਂ ਦੋ ਤਿੰਨ ਲਫ਼ਜ਼ਾਂ ਦੱਸਣ ਉਹ ਇੱਕ ਨੈਸ਼ਨਲਿਸਟ ਸੀ ਇੱਕ ਸੈਕੂਲਰ ਸੀ ਇੱਕ ਪੰਜਾਬ ਦੇ ਲੋਕਾਂ ਦੀ ਸਾਰਿਆਂ ਦੀ ਆਵਾਜ਼ ਸੀ ਉਹ ਸਾਰਿਆਂ ਦੀ ਲੜਾਈ ਲੜਦੇ ਸੀ ਭਾਵੇਂ ਗਰੀਬ ਹੋਏ ਭਾਵੇਂ ਦੁਕਾਨਦਾਰ ਹੋਏ ਭਾਵੇਂ ਕਿਸਾਨ ਹੋਏ ਭਾਵੇਂ ਇੰਡਸਟਰੀਸਟ ਹੋਏ ਸਾਰੇ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਐ ਸੋ ਮੈਂ ਕਹਿਣਾ ਚਾਹੁੰਦਾ ਉਹਨਾਂ ਦੀ ਪਚੌਥੀ ਸੋਚ ਸੀ ਪੰਜਾਬ ਵਿੱਚ ਭਾਈਚਾਰਕ ਕਿਸਾਨ ਤੇ ਅਮਨ ਸ਼ਾਂਤੀ ਰੱਖਣਾ ਕਿਉਂਕਿ ਉਹ ਪਤਾ ਹੈ ਜੇ ਅਮਨ ਸ਼ਾਂਤੀ ਰਹੂਗੀ ਤੇ ਭਾਈਚਾਰ ਸਾਂਭੂਗਾ ਤਾਂ ਪੰਜਾਬ ਬਚੂਗਾ ਤੇ ਮੈਂ ਪ੍ਰਧਾਨ ਹੋਣ ਦੇ ਨਾਤੇ ਇੱਕ ਕਹਿੰਦੀ ਦਲ ਦੇ ਮੈਂ ਵਾਦਾ ਕਰਦਾ ਕੋਈ ਸੋਚ